ਤੇ ਰਾਹ ਵਿੱਚ ਹੀ ਇਹਨਾਂ ਚਾਰ ਕੁ ਪੰਜ ਬੰਦੇ ਸੰਦੀਪ ਸਿੰਘ ਤੇ ਹਮਲਾ ਕਰਤਾ ਇਹਨਾਂ ਨੇ।
ਓਕੇ।
ਇਹਨਾਂ ਨੇ ਹਮਲਾ ਕਰਤਾ ਸੰਦੀਪ ਸਿੰਘ ਤੇ। ਸੰਦੀਪ ਸਿੰਘ ਨੇ ਆਪਣੇ ਡਿਫੈਂਸ ਵੱਲੋਂ ਜਿੰਨਾ ਬਚਾਅ ਹੋ ਸਕਦਾ ਓਨਾ ਕੀਤਾ।
ਹੁਣ ਮੀਡੀਆ ਵਿੱਚ ਵੇਖੋ, ਇੱਕ ਪੱਖ ਦੱਸਦੇ ਪਏ ਆ, ਤੇ ਦੂਸਰਾ ਪੱਖ ਕਿਉਂ ਨਹੀਂ ਚਲਾਉਂਦੇ ਪਏ?
ਹਾਂ। ਬਿਲਕੁਲ।
ਜੇ ਤੁਸੀਂ ਉਹ ਤਿੰਨਾਂ ਦਾ ਮੈਡੀਕਲ ਕਰਾਉਂਦੇ ਪਏ ਜੇ, ਤੇ ਸੰਦੀਪ ਸਿੰਘ ਦਾ ਮੈਡੀਕਲ ਤੁਸੀਂ ਕਿਉਂ ਨਹੀਂ ਕਰਾ ਰਹੇ? ਕੱਲ੍ਹ ਸਾਨੂੰ ਪੂਰੀ ਡਿਟੇਲ ਪਤਾ ਲੱਗ ਚੁੱਕੀ ਸੰਦੀਪ ਸਿੰਘ ਬਾਰੇ ਕਿ ਸੰਦੀਪ ਸਿੰਘ ਦਾ ਇਹਨਾਂ ਨੇ ਨਾਲ ਕਿੰਨੀ ਟੌਰਚਰ ਕੀਤਾ।
ਹੁਣ ਕਿਵੇਂ ਦੀ ਕੰਡੀਸ਼ਨ ਹੈ ਸੰਦੀਪ ਸਿੰਘ ਦੀ?
ਸੰਦੀਪ ਸਿੰਘ ਦੇਖੋ ਜੀ, ਕਾਫੀ ਮਤਲਬ ਦਿੱਕਤ ਪਰੇਸ਼ਾਨੀ ਵਿੱਚ ਹੈਗਾ, ਸਿਰ ਦੇ ਵਿੱਚ ਵੀ ਕਾਫੀ ਦਰਦ ਰਹਿ ਰਹੀ ਹੈ। ਜੇ ਆਪਸ ਵਿੱਚ ਕਹਿੰਦੇ ਲੜਾਈ ਝਗੜਾ ਹੋ ਗਿਆ, ਉਹ ਤੁਸੀਂ ਕੋਰਟ ਦਾ ਦਰਵਾਜ਼ਾ ਖੜਕਾਓ, ਤੁਹਾਡਾ ਅੰਦਰ ਮਾਰਨ ਦਾ ਕੀ ਅਥਾਰਟੀ, ਤੁਸੀਂ ਅੰਦਰ ਮਾਰੋ ਉਹਨੂੰ।
ਕੋਈ ਬਹਿਸ ਬਸਾਈ ਹੋਈ ਹੋਵੇ ਪਹਿਲਾਂ, ਜਾਂ ਕੋਈ ਉਹਨੇ ਤੁਹਾਨੂੰ ਦੱਸਿਆ ਹੋਵੇ ਕੋਈ ਤੰਗ ਕਰ ਰਿਹਾ ਜੇਲ੍ਹ ਦੇ ਵਿੱਚ, ਕੋਈ ਐਸੀ ਕੋਈ ਗੱਲਬਾਤ ਹੋਈ?
ਦੇਖੋ, ਇਹ ਜਿਹੜੀ ਗੱਲਬਾਤ ਨਾ, ਇਹ ਕਾਫੀ ਲੰਬੇ ਸਮੇਂ ਤੋਂ ਸੰਦੀਪ ਸਿੰਘ ਨਾਲ ਚੱਲਦੀ ਵੀ ਸੀ ਤੰਗ ਪਰੇਸ਼ਾਨੀ ਵਾਲੀ।
ਓਕੇ।
ਇਹਦਾ ਹੀ ਰਿਟਨ ਵਿੱਚ ਐਪਲੀਕੇਸ਼ਨਾਂ ADGP ਸਾਹਿਬ ਜੇਲ੍ਹਾਂ ਨੂੰ ਵੀ ਦਿੱਤੀਆਂ, ਸੁਪਰਡੈਂਟ ਨੂੰ ਪਤਾ ਨਹੀਂ ਕਿੰਨੀ ਵਾਰੀ ਹੀ ਦੇ ਚੁੱਕੇ।
ਜੇਲ੍ਹ ਦੇ ਸੁਪਰਡੈਂਟ ਨੇ ਸਾਨੂੰ ਕਹੇ ਸੈਚਰਡੇ ਦਾ ਮੁਲਾਕਾਤ ਕਰਾਵਾਂਗੇ।
ਜੀ।
ਕੱਲ੍ਹ ਵੀ ਅਸੀਂ ਉੱਥੇ, ਮੈਂ ਕਿਹਾ ਸਵੇਰ ਤੋਂ 9 ਵਜੇ ਤੋਂ ਲੈ ਕੇ ਗਏ ਹਾਂ। ਔਰ ਸਾਡੀ ਮੁਲਾਕਾਤ ਕੱਲ੍ਹ ਵੀ ਇਹਨਾਂ ਨੇ ਕਰਾਈ। ਹੁਣ ਉਸੇ ਚੀਜ਼ ਦੀ ਸਾਨੂੰ ਹੋਰ ਡਾਊਟ ਸਾਡਾ ਕਲੀਅਰ ਹੋ ਚੁੱਕਿਆ ਹੈ ਕਿ ਵਾਕਿਆ ਹੀ ਜੇਲ੍ਹ ਪ੍ਰਸ਼ਾਸਨ ਨੇ ਸੰਦੀਪ ਸਿੰਘ ਦੇ ਉੱਤੇ ਅੰਨ੍ਹਾ ਤਸ਼ੱਦਦ ਕੀਤਾ। ਹੁਣ ਸਾਨੂੰ ਸ਼ੌਂਕ ਥੋੜ੍ਹੀ ਪਿਆ ਵਾ।
ਜੀ, ਤੁਹਾਡੀ ਦੁਸ਼ਮਣੀ ਥੋੜ੍ਹੀ ਆ ਕੋਈ।
ਹਾਂ, ਸਾਡੀ ਪੁਲਿਸ ਪ੍ਰਸ਼ਾਸਨ ਨਾਲ ਕੋਈ ਦੁਸ਼ਮਣੀ ਨਹੀਂ ਹੈ। ਜਿਹੜੇ ਅੰਦਰ ਦੇ ਪੁਲਿਸ ਜੇਲ੍ਹ ਪ੍ਰਸ਼ਾਸਨ ਦੇ ਮੁਲਾਜ਼ਮ ਹੈ, ਵੇਖੋ ਉਹਨਾਂ ਨੇ ਸੰਦੀਪ ਸਿੰਘ ਨਾਲ ਧੱਕਾ ਕੀਤਾ ਹੈ।
ਬਿਲਕੁਲ, ਜਿਹੜੇ ਮੁਲਜ਼ਮ ਨੇ।
ਹਾਂਜੀ, ਜਿਹੜੇ ਮੁਲਜ਼ਮ।
ਮਤਲਬ ਪਛਤਾਵਾ ਨਹੀਂ ਉਹਨਾਂ ਨੂੰ ਕਿ ਅਸੀਂ ਇਸ ਨੌਜਵਾਨੀ ਦਾ ਘਾਣ ਕੀਤਾ, ਸਾਨੂੰ 32 ਸਾਲ ਬਾਅਦ ਚਾਹੇ ਸਜ਼ਾ ਹੋਈ ਆ ਬੇਸ਼ੱਕ, ਕਿਉਂਕਿ ਉਹ ਪਰਿਵਾਰ ਦਾ ਵੀ ਸਬਰ ਰਿਹਾ ਜਿਨ੍ਹਾਂ ਨੇ ਕੇਸ ਮਤਲਬ ਕਿ ਲੜਿਆ ਔਰ 32 ਸਾਲ ਬਾਅਦ ਉਹਨਾਂ ਨੂੰ ਸਜ਼ਾ ਦਵਾਈ।
32-32 ਸਾਲਾਂ ਤੋਂ ਸਿੱਖ ਨੌਜਵਾਨ ਅੰਦਰ ਬੰਦ ਹੈ।
ਬਿਲਕੁਲ।
ਉਹਨਾਂ ਦਾ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਜੀ।
ਇਹ ਆਪਣੀ ਸਾਰੀ ਜਵਾਨੀ ਮਾਣ ਕੇ ਬਾਹਰ, ਪੂਰੀ ਐਸ਼ਪਰਸਤੀ ਕਰਕੇ ਬੁੱਢੇ ਵੇਲੇ ਇਹਨਾਂ ਨੂੰ ਜੇਲ੍ਹ ਦੇ ਅੰਦਰ ਜਾ ਕੇ ਕਹਿ ਦਿੰਦੇ ਤੁਹਾਨੂੰ ਸਜ਼ਾ ਹੋ ਗਈ।
ਬਿਲਕੁਲ।
ਇਹ ਦੋਹਰਾ ਕਾਨੂੰਨ ਨਹੀਂ ਕਹਾਂਦੇ ਵੇ ਸਾਨੂੰ।
ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਹੈਗੀ ਆ ਪ੍ਰਸ਼ਾਸਨ ਦੀ।
ਵੀ ਉਹਨਾਂ ਦੀ ਨਿਗਰਾਨੀ ਦੇ ਤਹਿਤ ਇਹੋ ਜਿਹੀ ਘਟਨਾ ਵਾਪਰ ਜੇ।
ਮੈਂ ਵੀ ਦੱਸ ਰਿਹਾ ਕਿ ਗਿਣੀ ਮਿੱਥੀ ਸਾਜ਼ਿਸ਼ ਆ ਪ੍ਰਸ਼ਾਸਨ ਦੀ ਕਿ ਸੰਦੀਪ ਸਿੰਘ ਤੇ ਅਟੈਕ ਕਿਸੇ ਨਾ ਕਿਸੇ ਤਰੀਕੇ ਕਰਾਇਆ ਜਾਵੇ।
ਇੱਕ ਸੁਨੇਹਾ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਦੀਪ ਸਿੰਘ ਸਨੀ ਜਿੱਥੇ ਸੁਧੀਰ ਸੂਰੀ ਦੇ ਕਤਲਕਾਂਡ ਦੇ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ ਨਜ਼ਰਬੰਦ ਤੇ 10 ਤਰੀਕ ਨੂੰ ਜੋ ਘਟਨਾ ਵਾਪਰਦੀ ਹੈ ਜੇਲ੍ਹ ਦੇ ਵਿੱਚ ਕਿ ਉਹਨਾਂ ਤਿੰਨ ਪੁਲਿਸ ਮੁਲਾਜ਼ਮਾਂ ਦੇ ਨਾਲ ਉਹਨਾਂ ਦੀ ਝੜਪ ਹੁੰਦੀ ਹੈ, ਜਿਨ੍ਹਾਂ ਨੇ 1984 ਤੋਂ 92 ਦੇ ਦੌਰ ਦੇ ਵਿੱਚ ਫੇਕ ਐਨਕਾਊਂਟਰ ਕੀਤੇ ਸੀ ਨੌਜਵਾਨਾਂ ਦੇ। 32 ਸਾਲ ਬਾਅਦ ਉਹਨਾਂ ਨੂੰ ਸਜ਼ਾ ਹੁੰਦੀ ਹੈ ਤੇ ਉਹਨਾਂ ਦੀ ਹੀ ਬੈਰਕ ਦੇ ਵਿੱਚ ਸੰਦੀਪ ਸਿੰਘ ਦੇ ਨਾਲ ਉਹਨਾਂ ਨੂੰ ਰੱਖਿਆ ਜਾਂਦਾ। ਕਿਸੇ ਕਾਰਨਵਸ਼ ਉਹਨਾਂ ਦੀ ਜਦੋਂ ਝੜਪ ਹੁੰਦੀ ਆ ਤਾਂ ਉਸ ਤੋਂ ਬਾਅਦ ਸੰਦੀਪ ਸਿੰਘ ਸਨੀ ਦੀ ਕੋਈ ਖਬਰ ਜਿਹੜੀ ਨਹੀਂ ਦਿੱਤੀ ਜਾ ਰਹੀ ਪਰਿਵਾਰ ਨੂੰ। ਪਰਿਵਾਰ ਸਾਡੇ ਨਾਲ ਮੌਜੂਦ ਆ, ਗੱਲਬਾਤ ਵੀ ਕਰਾਂਗੇ। ਸੰਦੀਪ ਸਿੰਘ ਸਨੀ ਜੀ ਦੇ ਦੋਨੋਂ ਬ੍ਰਦਰ ਛੋਟੇ ਤੇ ਵੱਡੇ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਕੇ ਜਾਣਕਾਰੀ ਲਵਾਂਗੇ ਕਿਉਂਕਿ 10 ਤਰੀਕ ਦੀ ਘਟਨਾ ਹੋਈ ਹੈ, ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਵੀ ਕਰ ਦਿੱਤਾ ਜਾਂਦਾ, ਪਰ ਸੰਦੀਪ ਸਿੰਘ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਕੀ ਉਹਦੇ ਨਾਲ ਕੀਤਾ ਗਿਆ, ਇਹ ਕੁਝ ਨਹੀਂ ਦੱਸਿਆ ਜਾ ਰਿਹਾ, ਪਰ ਗੱਲਬਾਤ ਕਰਕੇ ਜਾਣਕਾਰੀ ਲਵਾਂਗੇ ਕਿ ਪਰਿਵਾਰ ਨੂੰ ਕੋਈ ਖਬਰ ਪਹੁੰਚੀ ਜਾਂ ਨਹੀਂ ਪਹੁੰਚੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਮੈਂ ਜਾਣਨਾ ਚਾਹੁੰਦੀ ਹਾਂ ਕਿ 10 ਤਰੀਕ ਦੀ ਘਟਨਾ ਆ, ਹੁਣ 4 ਦਿਨ ਬੀਤ ਚੁੱਕੇ ਨੇ। ਇਹਨਾਂ 4 ਦਿਨਾਂ ਦੇ ਵਿੱਚ ਤੁਹਾਨੂੰ ਕੁਝ ਪਤਾ ਲੱਗਾ ਸੰਦੀਪ ਸਿੰਘ ਬਾਰੇ ਵੀ ਜਿਹੜਾ ਜੇਲ੍ਹ ਪ੍ਰਸ਼ਾਸਨ ਨੇ ਕੁਝ ਦੱਸਿਆ ਹੋਵੇ, ਸੰਦੀਪ ਸਿੰਘ ਨਾਲ ਕੁੱਟਮਾਰ ਹੋਈ ਆ, ਉਹਨਾਂ ਨੂੰ ਦਾਖਲ ਕਿਉਂ ਨਹੀਂ ਕੀਤਾ ਹਸਪੀਟਲ, ਇਸ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਹੱਲੇ ਤੱਕ ਪਰਿਵਾਰ ਨੇ ਜਿਸ ਦਿਨ ਇਹ ਘਟਨਾ ਵਾਪਰਦੀ ਹੈ, ਸੇਮ ਡੇ ਸਾਨੂੰ ਜਦੋਂ ਨਿਊਜ਼ ਤੋਂ ਹੀ ਪਤਾ ਲੱਗਦਾ ਵਾ ਸਾਨੂੰ।
ਜੀ, ਨਿਊਜ਼ ਤੋਂ ਪਤਾ ਲੱਗਦਾ ਤੁਹਾਨੂੰ?
ਨਿਊਜ਼ ਤੋਂ ਪਤਾ ਲੱਗਦਾ ਵਾ ਕਿ ਸੰਦੀਪ ਸਿੰਘ ਨੇ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਵਾ ਕਿ ਇਹ ਘਟਨਾ ਵਾਪਰਦੀ ਹੈ ਤੇ ਅਸੀਂ ਉਸੇ ਦਰਮਿਆਨ ਜੇਲ੍ਹ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ।
ਜੀ,
ਜਿੰਨੇ ਵੀ ਅੰਦਰ ਅਧਿਕਾਰੀਆਂ ਦੇ ਸਾਡੇ ਕੋਲ ਨੰਬਰ ਸੀ, ਜਿਹਦਾ ਸੁਪਰਡੈਂਟ ਸਾਹਿਬ ਦੇ, ਡਿਪਟੀ ਸੁਪਰਡੈਂਟ ਸਾਹਿਬ ਦੇ ਨੰਬਰ ਸੀ, ਤੇ ਆਪਾਂ ਉਹਨਾਂ ਸਾਰਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਸਾਨੂੰ ਕੋਈ ਨਿਆਂ ਨਹੀਂ ਮਿਲਿਆ ਤੇ ਨਾ ਸਾਡਾ ਫੋਨ ਚੁੱਕਿਆ ਜਾ ਰਿਹਾ ਤੇ ਨਾ ਮੈਸੇਜ ਦਾ ਸਾਡੇ ਜਵਾਬ ਦਿੱਤਾ ਜਾ ਰਿਹਾ ਵਾ।
ਜਦੋਂ ਤੁਹਾਡੀ ਗੱਲ ਨਹੀਂ ਕਰਵਾਈ ਗਈ ਜਾਂ ਜੇਲ੍ਹ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਆ, ਤਾਂ ਉਸ ਦੇ ਦੌਰਾਨ ਤੁਸੀਂ ਹੋਰ ਵੀ ਕਈ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਕਿ ਜਿਹੜੀ ਗੱਲਬਾਤ ਨਹੀਂ ਕਰਵਾਈ ਜਾ ਰਹੀ ਸੰਦੀਪ ਸਿੰਘ ਨਾਲ?
ਬਿਲਕੁਲ, ਦੇਖੋ, ਫੋਨ ਹੀ ਨਹੀਂ ਚੁੱਕਦੇ ਪਏ ਨਾ।
ਫੋਨ ਹੀ ਨਹੀਂ ਚੁੱਕ ਰਹੇ।
ਫੋਨ ਹੀ ਚੁੱਕਦੇ ਪਏ ਸੀ, ਅਸੀਂ ਆਪਣਾ ਸੁਨੇਹਾ ਕਿਵੇਂ ਉਹਨਾਂ ਤੱਕ ਲਾਈਏ? ਫੋਨ ਕਿਸੇ ਵੀ ਜੇਲ੍ਹ ਅਧਿਕਾਰੀ ਨੂੰ ਅਸੀਂ ਫੋਨ ਕਰਦੇ ਆ, ਪਰ ਬਿਲਕੁਲ ਸਾਡਾ ਫੋਨ ਨਹੀਂ ਚੁੱਕਿਆ ਰਿਹਾ। ਕੱਲ ਡੀਸੀ ਸਾਹਿਬ ਨੂੰ ਇੱਥੇ ਮੰਗ ਪੱਤਰ ਆਪਣਾ ਦਿੱਤਾ ਵੀ ਹੈ ਕਿ ਚਲੋ ਅੰਦਰ ਸੰਦੀਪ ਸਿੰਘ ਨਾਲ ਸਾਡੀ ਮੁਲਾਕਾਤ ਕਰਵਾਈ ਜਾਵੇ। ਕਮ ਸੇ ਕਮ ਮੁਲਾਕਾਤ ਕਰਵਾਓਗੇ ਤੇ ਫੇਰ ਹੀ ਆਪਾਂ ਵੇਖ ਸਕਦੇ ਸੰਦੀਪ ਸਿੰਘ ਦਾ ਹਾਲ ਕੀ ਹੈ, ਕਿਉਂਕਿ ਸਾਨੂੰ ਜਿੰਨਾ ਕੁ ਪਤਾ ਲੱਗਾ ਵਾ ਕਿ ਸੰਦੀਪ ਸਿੰਘ ਦੇ ਨਾਲ ਇਹਨਾਂ ਨੇ ਕਾਫੀ ਜ਼ਿਆਦਾ ਕੁੱਟਮਾਰ ਕੀਤੀ, ਥਰਡ ਡਿਗਰੀ ਟੌਰਚਰ ਕੀਤਾ ਵਾ।
ਓਕੇ।
ਦੇਖਿਆ ਉਹਨੇ ਸੰਦੀਪ ਸਿੰਘ ਤੇ ਉਹ ਜਿਹੜੇ ਬੁੱਚੜ ਅਫਸਰ ਉਹਨਾਂ ਨੇ ਹਮਲਾ ਕੀਤਾ ਵਾ ਤੇ ਸੰਦੀਪ ਸਿੰਘ ਨੇ ਆਪਣੇ ਡਿਫੈਂਸ ਵਜੋਂ ਆਪਣਾ ਬਚਾਅ ਕੀਤਾ ਵਾ।
ਜੀ।
ਤੇ ਜਿੰਨਾ ਬਚਾਅ, ਦੇਖੋ, ਹਰ ਕੋਈ ਬੰਦਾ ਆਪਣਾ ਬਚਾਅ ਕਰਦਾ ਹੀ ਹੈ।
ਕੋਈ ਘਟਨਾ ਪਤਾ ਲੱਗੀ ਤੁਹਾਨੂੰ ਵੀ ਇਹ ਵਾਪਰੀ ਕਿਵੇਂ ਘਟਨਾ?
ਦੇਖੋ, ਉਹ ਜਿਸ ਦਿਨ ਇਹ ਘਟਨਾ ਵਾਪਰਦੀ ਨਾ, ਸੇਮ ਡੇ ਮੈਨੂੰ ਸਵੇਰੇ ਦੋ ਟਾਈਮ ਸਾਨੂੰ ਫੋਨ ਆਉਂਦਾ ਹੁੰਦਾ ਸੰਦੀਪ ਸਿੰਘ ਦਾ, ਇੱਕ ਮਾਰਨਿੰਗ ਤੇ ਇੱਕ ਈਵਨਿੰਗ ਦੇ ਵਿੱਚ।
ਓਕੇ।
ਠੀਕ ਹੈ, ਸਵੇਰੇ ਸਾਨੂੰ ਫੋਨ ਆਇਆ ਸੰਦੀਪ ਸਿੰਘ ਦਾ ਕਿ ਚਲੋ ਜਿਸ ਤਰ੍ਹਾਂ ਨਾਰਮਲੀ ਪਰਿਵਾਰ ਨਾਲ ਗੱਲਬਾਤ ਕਰਦੇ ਆ, ਹਾਲ ਚਾਲ ਪੁੱਛਿਆ ਵਾ, ਕਿਉਂਕਿ ਨਾਰਮਲੀ ਤਾਂ ਪਰਿਵਾਰ ਨਾਲ ਵੀ ਗੱਲਬਾਤ ਹੋਈ ਆਪਣੀ, ਉਹਨਾਂ ਨੇ ਵਾਈਫ ਨਾਲ ਵੀ ਗੱਲਬਾਤ ਕੀਤੀ ਆ, ਮਾਤਾ ਜੀ ਨਾਲ ਗੱਲਬਾਤ ਕੀਤੀ ਆ, ਵੱਡੇ ਭਾਈ ਸਾਹਿਬ ਨਾਲ ਗੱਲਬਾਤ ਕੀਤੀ ਆ, ਸਾਰਿਆਂ ਨਾਲ ਪਰਿਵਾਰ ਨਾਲ ਰਾਜੀ ਖੁਸ਼ੀ ਆਪਣੀ ਵਧੀਆ ਗੱਲਬਾਤ ਕੀਤੀ ਆ। ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਨਾ ਹੀ ਸਾਨੂੰ ਉਦੋਂ ਦੱਸਿਆ ਗਿਆ ਕਿ ਇਹ ਗੱਲਬਾਤ ਹੋ ਰਹੀ ਹੈ।
ਕੋਈ ਇਦਾਂ ਵੀ ਨਹੀਂ ਉਹਨਾਂ ਨੇ ਕੋਈ ਗੱਲਬਾਤ ਕੀਤੀ ਵੀ ਕੋਈ ਵੈਸੇ ਜਿਵੇਂ ਆਪਾਂ ਕਹਿੰਦੇ ਕੋਈ ਬਹਿਸ ਬਸਾਈ ਹੋਈ ਹੋਵੇ ਪਹਿਲਾਂ, ਜਾਂ ਕੋਈ ਉਹਨੇ ਤੁਹਾਨੂੰ ਦੱਸਿਆ ਹੋਵੇ ਕੋਈ ਤੰਗ ਕਰ ਰਿਹਾ ਜੇਲ੍ਹ ਦੇ ਵਿੱਚ, ਕੋਈ ਐਸੀ ਕੋਈ ਗੱਲਬਾਤ ਹੋਈ?
ਦੇਖੋ, ਇਹ ਜਿਹੜੀ ਗੱਲਬਾਤ ਨਾ, ਇਹ ਕਾਫੀ ਲੰਬੇ ਸਮੇਂ ਤੋਂ ਸੰਦੀਪ ਸਿੰਘ ਨਾਲ ਚੱਲਦੀ ਵੀ ਸੀ ਤੰਗ ਪਰੇਸ਼ਾਨੀ ਵਾਲੀ।
ਓਕੇ।
ਇਹਦਾ ਹੀ ਰਿਟਨ ਵਿੱਚ ਐਪਲੀਕੇਸ਼ਨਾਂ ਏਡੀਜੀਪੀ ਸਾਹਿਬ ਜੇਲ੍ਹਾਂ ਨੂੰ ਵੀ ਦਿੱਤੀਆਂ, ਸੁਪਰਡੈਂਟ ਨੂੰ ਪਤਾ ਨਹੀਂ ਕਿੰਨੀ ਵਾਰੀ ਹੀ ਦੇ ਚੁੱਕੇ ਆ।
ਕਿਹੜੀਆਂ ਕਿਹੜੀਆਂ ਤੰਗ ਪਰੇਸ਼ਾਨੀਆਂ ਉਹਨਾਂ ਨੂੰ ਝੱਲਣੀਆਂ ਪੈ
ਦੇਖੋ, ਇਦਾਂ ਹੀ ਸੰਦੀਪ ਸਿੰਘ ਨੂੰ ਟੌਂਟਬਾਜੀ ਮਾਰਨੀ, ਤਰੀਕੇ ਨਾਲ ਤਾਂ ਕਿਸੇ ਨਾ ਕਿਸੇ ਤਰੀਕੇ ਤੰਗ ਕੀਤਾ ਜਾਣਾ ਕਿ ਉਹਨੂੰ ਜਤਾਇਆ ਜਾਣਾ ਕਿ ਤੂੰ ਗਲਤ ਆ।
ਜੀ,
ਇਸ ਤਰੀਕੇ ਨੂੰ ਟੌਰਚਰ ਕਰਨਾ ਅੰਦਰ ਕਿ ਜਦੋਂ ਸੰਦੀਪ ਸਿੰਘ ਕਿਤੇ ਜਾਂਦਾ, ਉਹਨੂੰ ਟੌਂਟਬਾਜੀ ਮਾਰਨੀ ਕਿ ਤੂੰ ਬੜਾ ਕੋਈ ਚੰਗਾ ਕੰਮ ਨਹੀਂ ਕੀਤਾ, ਜੋ ਵੀ ਹੈ, ਮਤਲਬ ਕਿਉਂਕਿ ਉਹ ਜਵਾਬ ਨਹੀਂ ਦਿੰਦਾ ਸੀ। ਉਹ ਆਪਣੇ 'ਚ ਮਸਤ ਰਹਿਣਾ, ਉਹਨੇ ਨਾ ਆਪਣੇ। ਪਰ ਵੇਖੋ, ਜਦੋਂ ਇਹ ਘਟਨਾ ਵਾਪਰਦੀ ਹੈ, 11 ਵਜੇ ਦਾ ਟਾਈਮ, ਇਹਨਾਂ ਗੱਲਬਾਤ ਹੁੰਦੀ ਹੈ। ਜਦੋਂ ਸੰਦੀਪ ਸਿੰਘ ਐਸਟੀਡੀ ਤੋਂ ਫੋਨ, ਐਸਟੀਡੀ ਅੰਦਰ ਹੁੰਦੀ ਇੱਕ, ਐਸਟੀਡੀ ਤੋਂ ਫੋਨ ਕਰਕੇ ਵਾਪਸ ਆਪਣੀ ਜਿਹੜੀ ਇਹ ਚੱਕੀ ਹੈ ਉਹਦੇ ਵਿੱਚ ਚੱਲੇ ਸੀ ਤੇ ਰਾਹ ਵਿੱਚ ਹੀ ਇਹਨਾਂ ਚਾਰ ਮੁਲਾਜ਼ਮਾਂ ਨੇ, ਤਿੰਨ ਚਾਰ, ਚਾਰ ਕੁ ਪੰਜ ਬੰਦੇ, ਸੰਦੀਪ ਸਿੰਘ ਤੇ ਹਮਲਾ ਕਰਤਾ ਇਹਨਾਂ ਨੇ। ਇਹਨਾਂ ਨੇ ਹਮਲਾ ਕਰਤਾ ਸੰਦੀਪ ਸਿੰਘ ਤੇ। ਸੰਦੀਪ ਸਿੰਘ ਨੇ ਆਪਣੇ ਡਿਫੈਂਸ ਵੱਲੋਂ ਜਿੰਨਾ ਬਚਾਅ ਹੋ ਸਕਦਾ ਓਨਾ ਕੀਤਾ। ਠੀਕ ਹੈ, ਉਸ ਤੋਂ ਬਾਅਦ ਜਿਹੜੀ ਚੱਕੀ ਦੇ ਬਾਹਰ ਹੀ ਪਹਿਲਾਂ ਕਾਫੀ ਮੁਲਾਜ਼ਮ ਖੜੇ ਸੀ, 8-10 ਜ਼ਿਆਦਾ, ਜਿਸ ਤਰ੍ਹਾਂ ਪਤਾ ਲੱਗਾ ਕਿ 10-12 ਜਾਣੇ ਖੜੇ ਸੀ, ਕਿਉਂਕਿ ਉਹ ਅੰਦਰ ਵੇਖੋ ਜਦੋਂ ਇਹ ਗੱਲਬਾਤ ਹੁੰਦੀ ਨਾ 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 ਕਰਦੇ 5-7 ਮਿੰਟ ਤੇ ਇਹ ਚੀਜ਼ ਹੁੰਦੀ ਹੁੰਦੀ, ਜਦੋਂ ਲੜਾਈ ਝਗੜੇ 5-7 ਮਿੰਟ, 10 ਮਿੰਟ ਲੱਗਦੇ ਹੀ ਲੱਗਦੇ। ਦੇਖੋ, ਜੇਲ੍ਹ ਪ੍ਰਸ਼ਾਸਨ ਬਾਹਰ ਖੜਾ, ਉਹਨਾਂ ਦੇ ਅਧਿਕਾਰੀ ਮੌਜੂਦਾ ਜਿਹੜੇ ਆਪਣੇ ਚੱਕੀ ਦੇ ਇੰਚਾਰਜ ਆ, ਜੋ ਵੀ ਹੈ, ਉਹ ਬਾਹਰ ਖੜੇ ਸੀ ਉੱਥੇ, ਠੀਕ ਹੈ, ਤੇ ਉਹਨਾਂ ਨੂੰ ਜਦ ਆਵਾਜ਼ਾਂ ਵੀ ਜਾ ਰਹੀਆਂ, ਜੋ ਅੰਦਰ ਗੱਲਬਾਤ ਹੋ ਰਹੀ, ਉਹ ਬਚਾਅ ਵੀ ਕਰ ਸਕਦੇ ਸੀ।
ਬਿਲਕੁਲ।
ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਹੈਗੀ ਆ ਪ੍ਰਸ਼ਾਸਨ ਦੀ।
ਵੀ ਉਹਨਾਂ ਦੀ ਨਿਗਰਾਨੀ ਦੇ ਤਹਿਤ ਇਹੋ ਜਿਹੀ ਘਟਨਾ ਵਾਪਰ ਜੇ।
ਮੈਂ ਵੀ ਦੱਸ ਰਿਹਾ ਕਿ ਗਿਣੀ ਮਿੱਥੀ ਸਾਜ਼ਿਸ਼ ਆ ਪ੍ਰਸ਼ਾਸਨ ਦੀ ਕਿ ਸੰਦੀਪ ਸਿੰਘ ਤੇ ਅਟੈਕ ਕਿਸੇ ਨਾ ਕਿਸੇ ਤਰੀਕੇ ਕਰਾਇਆ ਜਾਵੇ। ਉਹਨਾਂ ਨੇ ਸੰਦੀਪ ਸਿੰਘ ਤੇ ਅਟੈਕ ਕਰਵਾਇਆ। ਚਲੋ ਸੰਦੀਪ ਸਿੰਘ ਡਿਫੈਂਸ ਵਜੋਂ ਆਪਣਾ ਬਚਾਅ ਤਾਂ ਕਰ ਲਿਆ, ਪਰ ਬਾਹਰ ਜਦੋਂ ਆਉਂਦੇ ਸੰਦੀਪ ਸਿੰਘ ਆਪਣੀ ਚੱਕੀ ਤੋਂ, ਜਿਹੜੇ ਮੁਲਾਜ਼ਮ ਖੜੇ ਸੀ ਉਹਨਾਂ ਨੇ ਸੰਦੀਪ ਸਿੰਘ ਨੂੰ ਹੀ ਫੜ ਲਿਆ। ਸੰਦੀਪ ਸਿੰਘ ਨੂੰ ਫੜ ਲਿਆ ਤੇ ਉਹਨਾਂ ਨੇ ਸੰਦੀਪ ਸਿੰਘ ਨਾਲ ਕਾਫੀ ਕੁੱਟਮਾਰ ਕੀਤੀ, ਥਰਡ ਡਿਗਰੀ ਟੌਰਚਰ ਤੱਕ ਕੀਤਾ ਵਾ। ਇਸੇ ਕਰਕੇ ਉਹ ਹਜੇ ਤੱਕ ਸੰਦੀਪ ਸਿੰਘ ਨੂੰ ਸਾਨੂੰ ਮਿਲਾ ਨਹੀਂ ਰਹੇ।
ਜੇ ਕੋਈ ਸੀਰੀਅਸ ਗੱਲ ਹੋਈ ਸੰਦੀਪ ਸਿੰਘ ਦੇ ਨਾਲ, ਦੀ ਸਿਹਤ ਪੱਖੋਂ ਕੁਝ ਪ੍ਰੋਬਲਮ ਹੋ ਗਈ, ਤਾਂ ਫਿਰ ਜ਼ਿੰਮੇਵਾਰ ਕੌਣ ਹੋਏਗਾ?
ਮੈਂ ਉਹੀ ਤੇ ਕਹਿ ਰਿਹਾ, ਇਸ ਤਈਓ ਤੇ ਇਹ ਚਾਹੁੰਦੇ ਨਹੀਂ ਪਏ, ਨਾ ਹੀ ਇਲਾਜ ਕਰਵਾ ਰਹੇ ਸੰਦੀਪ ਸਿੰਘ ਦਾ, ਨਾ ਹੀ ਦੱਸ ਰਹੇ ਹੈ ਕਿ ਸੰਦੀਪ ਸਿੰਘ ਕਿਹੜੀ ਸਥਿਤੀ ਹੈ, ਕੀ ਹਾਲਾਤ ਨੇ। ਤੁਸੀਂ ਜੇ ਸੰਦੀਪ ਸਿੰਘ ਠੀਕ ਹੈ ਤੇ ਮੁਲਾਕਾਤ ਕਰਵਾ ਦਿਓ। ਦੇਖੋ, ਜੇ ਤੁਸੀਂ ਸੱਚੇ ਹੋ, ਕਹਿ ਰਹੇ ਸੰਦੀਪ ਸਿੰਘ ਨੂੰ ਨਹੀਂ ਕੁਛ ਹੋਇਆ, ਤੇ ਮੁਲਾਕਾਤ ਕਿਉਂ ਨਹੀਂ ਕਰਵਾ ਰਹੇ ਫਿਰ?
ਜੀ ਬਿਲਕੁਲ।
ਨਾ ਮੁਲਾਕਾਤ ਕਰਵਾ ਰਹੇ ਆ, ਨਾ ਸਾਨੂੰ ਦੱਸ ਰਹੇ ਕਿ ਸੰਦੀਪ ਸਿੰਘ ਤੇ ਹੀ ਨਹੀਂ ਨਾ ਫੋਨ ਤੇ ਸਾਡਾ ਉਹਨਾਂ ਦਾ ਫੋਨ ਚੁੱਕਿਆ ਇਹਨਾਂ ਨੇ ਤੇ ਨਾ ਗੱਲਬਾਤ ਕੀਤੀ ਹੈ।
ਜੀ, ਤੇ ਫਿਰ ਵੀਰ ਜੀ, ਇਸ ਦੇ ਦੌਰਾਨ ਤੁਸੀਂ ਫਿਰ ਕੋਈ ਆਪਣੀ ਕੋਈ ਬਣਦੀ ਕਾਰਵਾਈ ਕੀਤੀ ਹੈ ਤਾਂ ਜੋ ਸੰਦੀਪ ਸਿੰਘ ਨਾਲ ਗੱਲਬਾਤ ਕਰਨ ਲਈ ਦਿੱਤੀ ਜਾਵੇ?
ਦੇਖੋ, ਸੰਦੀਪ ਸਿੰਘ ਨੇ ਚਲੋ ਆਪਣੇ ਸੋਰਸਾਂ ਦੇ ਨਾਲ ਆਪਾਂ ਜਿੰਨਾ ਕੁ ਹੋ ਸਕਦੇ ਓਨਾ ਕੁ ਹੀ ਪਤਾ ਲਾਇਆ ਵਾ, ਓਨਾ ਕੁ ਪਤਾ ਲਗਾਇਆ। ਸੰਦੀਪ ਸਿੰਘ ਨਾਲ ਗੱਲਬਾਤ ਵੀ ਆਪਣੇ ਸੋਰਸਾਂ ਦੇ ਅਕੋਰਡਿੰਗ ਅਸੀਂ ਕੀਤੀ ਹੈ ਕਿ ਸੰਦੀਪ ਸਿੰਘ ਨੇ ਖੁਦ ਦੱਸਿਆ ਵਾ ਕਿ ਮੇਰੇ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਮੇਰੇ ਤੇ। ਇਹਨਾਂ ਨੇ ਕਕਾਰਾਂ ਦੀ ਵੀ ਬੇਅਦਬੀ ਕੀਤੀ ਹੈ ਸੰਦੀਪ ਸਿੰਘ ਦੇ ਤੇ।
ਇਹ ਤੁਹਾਨੂੰ ਕਿੱਥੋਂ ਪਤਾ ਲੱਗਾ?
ਇਹ ਸੰਦੀਪ ਸਿੰਘ ਨਾਲ ਅੰਦਰ ਸਾਡੀ ਆਪਣੇ ਸੋਰਸਾਂ ਦੇ ਨਾਲ ਤੇ ਪਤਾ ਲੱਗਾ ਸੰਦੀਪ ਤੇ ਸੰਦੀਪ ਸਿੰਘ ਦੇ ਕਕਾਰਾਂ ਦੀ ਬੇਅਦਬੀ ਕੀਤੀ ਇਹਨਾਂ ਨੇ, ਕੇਸਾਂ ਦੀ ਬੇਅਦਬੀ ਕੀਤੀ ਹੈ, ਜਿਹੜੇ ਅੰਦਰ ਜੇਲ੍ਹ ਅਧਿਕਾਰੀ ਨੇ, ਜੇਲ੍ਹ ਸੁਪਰਡੈਂਟ ਨੇ, ਜਿਹੜੇ ਜੇਲ੍ਹ ਦੇ ਡਿਪਟੀ ਬਿਲਕੁਲ ਜੀ ਬਿਲਕੁਲ, ਜਿਹਨਾਂ ਧੱਕਾ ਹੁੰਦਾ ਇਹ ਤੇ ਹਾਂ ਬਿਲਕੁਲ ਜੀ ਬਿਲਕੁਲ।
ਜੀ ਬਿਲਕੁਲ। ਜਿਵੇਂ ਸਿੱਖਾਂ ਨਾਲ ਹੁੰਦਾ ਹੀ ਆਇਆ। ਕੋਈ ਸ਼ੱਕ ਨਹੀਂ,
ਤੇ ਸਾਰੀ ਗੱਲਬਾਤ ਹੋਣ ਦੇ ਨਾਲ ਆਪਾਂ ਫਿਰ ਉਸ ਤੋਂ ਬਾਅਦ ਡੇਲੀ ਰੂਟੀਨ ਅੱਜ ਦੇ ਡੇ ਤੋਂ ਲੈ ਕੇ 10 ਤਰੀਕ ਤੱਕ ਅਸੀਂ ਡੇਲੀ ਫੋਨ ਕਰ ਰਹੇ ਹਾਂ ਜੇਲ੍ਹ ਸੁਪਰਡੈਂਟ ਨੂੰ, ਪਰ ਨਹੀਂ ਕੋਈ ਜਵਾਬ ਨਹੀਂ ਦੇ ਰਹੀ ਹੈ ਤੇ ਨਾ ਹੀ ਇੱਥੇ ਕੋਈ ਗੱਲ ਕਰਨਾ ਚਾਹੁੰਦੇ ਆ।
ਕਾਰਨ ਕੀ ਲੱਗਦਾ ਤੁਹਾਨੂੰ ਵੀ?
ਕਾਰਨ ਇਹੋ ਕਿ
ਉਹ ਤਾਂ ਜਵਾਬਦੇਹ ਆ ਨਾ, ਫਿਰ ਉਹ ਕਿਉਂ ਨਹੀਂ ਜਵਾਬ ਦੇ ਰਹੇ?
ਦੇਖੋ, ਕਾਰਨ ਇਹੋ ਆ ਕਿ ਇਹ ਸਾਰਾ ਉਹਨਾਂ ਦਾ ਗਿਣੀ ਮਿੱਥੀ ਸਾਜ਼ਿਸ਼ ਸੀ।
ਜੀ।
ਇਹ ਚਾਹੁੰਦੇ ਸੀ ਕਿ ਉਹ ਜਿਹੜੇ ਬੁੱਚੜ ਅਫਸਰ ਨੇ, ਜਿਨ੍ਹਾਂ ਨੇ ਸਾਡੇ ਚ ਆਪਣੇ ਸਿੱਖੀ ਨੌਜਵਾਨੀ ਦਾ ਘਾਣ ਕੀਤਾ ਵਾ, ਇਹ ਚਾਹੁੰਦੇ ਸੀ ਕਿ ਇਹਨਾਂ ਹੱਥੋਂ ਹੀ ਸੰਦੀਪ ਸਿੰਘ ਦਾ ਨੁਕਸਾਨ ਕਰਾਇਆ ਜਾਵੇ।
ਜੀ।
ਜਿਹੜੇ ਬੁੱਚੜ ਅਫਸਰ ਜਿਹੜੇ ਅੰਦਰ ਭੇਜੇ ਨੇ ਇਹਨਾਂ ਨੇ, ਉਹਨਾਂ ਤੋਂ ਸੰਦੀਪ ਸਿੰਘ ਦਾ ਨੁਕਸਾਨ ਕਰਾਇਆ ਜਾਵੇ। ਚਲੋ, ਇਹ ਤੇ ਮਹਾਰਾਜ ਦੀ ਕਿਰਪਾ ਹੋਈ, ਸਤਿਗੁਰੂ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਤੇ ਇਹ ਸੰਦੀਪ ਸਿੰਘ ਦਾ ਉਹਨਾਂ ਤੋਂ ਨੁਕਸਾਨ ਨਹੀਂ ਹੋਇਆ ਤੇ ਇਹਨਾਂ ਨੇ ਸੰਦੀਪ ਸਿੰਘ ਦਾ ਨੁਕਸਾਨ ਕਰਤਾ ਜੇਲ੍ਹ ਅਧਿਕਾਰੀਆਂ।
ਪਰਿਵਾਰ ਦੇ ਵਿੱਚ ਇਸ ਵਕਤ ਕੀ ਕੰਡੀਸ਼ਨ ਆ? ਮਤਲਬ ਕਿ ਮਾਤਾ ਨੂੰ ਵੀ ਤੁਸੀਂ ਦੱਸਿਆ ਫਿਰ ਸਾਰਾ ਕੁਝ? ਸਾਰਾ ਕੁਝ ਪਤਾ ਪਰਿਵਾਰ ਨੂੰ ਵੀ?
ਹਾਂਜੀ, ਪਰ ਦੇਖੋ, ਸੋਸ਼ਲ ਮੀਡੀਆ ਦਾ ਵਾ ਕਿ ਪਰਿਵਾਰ ਨੂੰ ਸਾਰਿਆਂ ਨੂੰ ਪਤਾ ਕਿ ਕੀ ਘਟਨਾ ਵਾਪਰੀ ਹੈ।
ਜੀ।
ਪਰ ਮਾਤਾ ਜੀ ਘਰੇ ਦੇਖੋ ਟੈਨਸ਼ਨ 'ਚ ਆ ਕਿ ਉਹਨਾਂ ਦੀ ਬੱਚੇ ਆ, ਉਹਨਾਂ ਦੀ ਸਿੰਘਣੀ ਆ, ਕਿ ਉਹ ਬੜਾ ਚਿੰਤਤ ਨੇ ਆ ਚੀਜ਼ ਨੂੰ ਲੈ ਕੇ ਹਲੇ ਤੱਕ ਜਿਹੜਾ ਕਿ ਜੇਲ੍ਹ ਅਧਿਕਾਰੀ ਸਾਨੂੰ ਕਿਉਂ ਨਹੀਂ ਦੱਸਦੇ ਪਏ, ਕਿਉਂ ਨਹੀਂ ਆ ਚੀਜ਼ ਦੇ ਉੱਤੇ ਸਾਡੇ ਨਾਲ ਗੱਲ ਕਰਦੇ ਪਏ ਕਿ ਹਾਂਜੀ ਕੀ ਹਾਲ ਚਾਲ ਸੰਦੀਪ ਸਿੰਘ ਦਾ, ਕੀ ਇੱਦਾਂ ਉਹ ਹਲੇ ਤੱਕ ਕੋਈ ਗੱਲਬਾਤ ਕਿਉਂ ਨਹੀਂ ਕਰਦੇ ਪਏ।
ਬਿਲਕੁਲ। ਜੀ।
ਮਤਲਬ ਕਿ ਉਹਨਾਂ ਦੇ ਕੁਛ ਨਾ ਕੁਛ ਉਹਨਾਂ ਨੇ ਗਲਤ ਕੀਤਾ ਵਾ, ਤਾਂਹੀਓ ਤੇ ਨਹੀਂ ਗੱਲਬਾਤ ਕਰਦੇ ਪਏ। ਸਾਨੂੰ ਤੇ ਇਹ ਵੀ ਚੀਜ਼ ਤੋਂ ਪਤਾ ਲੱਗੇ ਕਿ ਸੰਦੀਪ ਸਿੰਘ ਕੋਲ ਇੱਕ ਕੋਰੇ ਕਾਗਜ਼ ਤੇ ਉਹ ਸਾਈਨ ਕਰਵਾਉਂਦੇ ਪਏ ਆ।
ਜੀ।
ਕਿ ਤੂੰ ਦੱਸ ਆਪਣੇ ਪਰਿਵਾਰ ਨੂੰ ਕਿ ਮੇਰੇ ਨਾਲ ਕੋਈ ਧੱਕਾ ਨਹੀਂ ਹੋਇਆ।
ਓਕੇ ਜੀ।
ਪਰ ਸੰਦੀਪ ਸਿੰਘ ਕਹਿੰਦਾ, ਯਾਰ ਜਿਉਂਦੇ ਜੀ ਇਹ ਕੰਮ ਮੈਂ ਤੇ ਨਹੀਂ ਕਰ ਸਕਦਾ, ਮਰਨੋਂ ਬਾਅਦ ਤੇ ਕੁਛ ਨਹੀਂ ਪਤਾ।
ਜੀ।
ਠੀਕ ਹੈ, ਉਹ ਹਜੇ ਤੱਕ ਵੀ ਮਹਾਰਾਜ ਦੀ ਕਿਰਪਾ ਨਾਲ ਉਹਦਾ ਚੜ੍ਹਦੀ ਕਲਾ ਵਾਲਾ ਹੀ ਸੰਦੇਸ਼ ਆ ਕਿ ਉਹ ਕਹਿੰਦੇ ਯਾਰ ਧੱਕੇ ਵਾਲਾ ਕੰਮ ਤੁਸੀਂ ਅੱਗੇ ਘੱਟ ਕੀਤਾ ਵਾ।
ਬਿਲਕੁਲ।
ਤੇ ਇਦੋਂ ਵੱਧ ਕੇ ਦੇਖੋ ਕੁਛ ਵੀ ਨਹੀਂ ਹੈਗਾ। ਇਹ ਚੀਜ਼ ਹੈ ਕਿ ਹਾਲੇ ਤੱਕ ਸੰਦੀਪ ਸਿੰਘ ਨਾਲ ਧੱਕਾ ਬਹੁਤ ਜ਼ਿਆਦਾ ਕਰਦੇ ਪਏ। ਜੇਲ੍ਹ ਪ੍ਰਸ਼ਾਸਨ ਹਜੇ ਤੱਕ ਸੰਦੀਪ ਸਿੰਘ ਨੂੰ ਸਾਡੀ ਮੁਲਾਕਾਤ ਨਹੀਂ ਕਰਵਾ ਰਿਹਾ ਕਿ ਸੰਦੀਪ ਸਿੰਘ ਨੂੰ ਇਹਨਾਂ ਨੇ ਬਹੁਤ ਹੀ ਗੰਦੇ ਲੈਵਲ ਦਾ ਟੌਰਚਰ ਕੀਤਾ।
ਇਸ ਬਾਰੇ ਕੌਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਅੱਜ ਖਾਸ ਤੌਰ ਤੇ ਮੀਟਿੰਗ ਵੀ ਕੀਤੀ ਗਈ ਆ, ਤਾਂ ਇਸ ਜੋ ਅੱਜ ਮੀਟਿੰਗ ਦੇ ਦੌਰਾਨ ਵੀ ਫੈਸਲਾ ਹੋਇਆ, ਇਸ ਬਾਰੇ ਤੁਹਾਡਾ ਕੀ ਕਹਿਣਾ? ਤੁਸੀਂ ਸਹਿਮਤ ਹੋ ਇਸ ਚੀਜ਼ ਨਾਲ?
ਬਿਲਕੁਲ ਜੀ, ਬਿਲਕੁਲ। ਦੇਖੋ, ਜੋ ਵੀ ਪੰਥ ਦੇ ਨਾਲ ਹੀ ਅਸੀਂ, ਅਸੀਂ ਪੰਥ ਦੇ ਹੀ ਹਾਂ।
ਜੀ।
ਅੱਜ ਨਹੀਂ ਇਹ ਗੱਲ, ਜਦੋਂ ਇਹ ਪਹਿਲਾਂ ਵੀ ਮਾਮਲਾ ਸੰਦੀਪ ਸਿੰਘ ਤੇ ਪੈਂਦਾ ਸੀ, ਉਦੋਂ ਵੀ ਬੇਨਤੀ ਕੀਤੀ ਸੀ, ਅਸੀਂ ਪੰਥ ਦੇ, ਅਸੀਂ ਪੰਥ ਦੇ ਨਾਲ ਹੀ ਚੱਲਣਾ ਵਾ। ਦੇਖੋ, ਪੰਥ ਦੀ ਜਿਹੜੀ ਵੀ, ਦੇਖੋ, ਜੋ ਵੀ ਪੰਥ ਫੈਸਲਾ ਲੈਂਦਾ ਵਾ, ਅਸੀਂ ਪੰਥ ਦਾ ਫੈਸਲਾ ਸਿਰ ਮੱਥੇ ਪੰਥ ਦਾ। ਉਹਨਾਂ ਨੇ ਸਾਰੇ ਹੀ ਪੰਥ ਨੇ ਕਾਲ ਦਿੱਤੀ ਹੈ ਕਿ 10 ਤਰੀਕ ਨੂੰ ਸਵੇਰੇ 16 ਤਰੀਕ ਨੂੰ, ਹਾਂ, 16 ਤਰੀਕ ਨੂੰ 10 ਵਜੇ ਦੁੱਖ ਨਿਵਾਰਨ ਸਾਹਿਬ ਤੋਂ ਇੱਥੋਂ ਮਾਰਚ ਕੱਢਿਆ ਜਾਵੇਗਾ।
ਜੀ। 16 ਤਰੀਕ 10 ਵਜੇ ਸਵੇਰੇ, ਜੀ। ਜੀ।
ਸੰਦੀਪ ਸਿੰਘ ਦੇ ਜੇਲ੍ਹ ਦੇ ਅੱਗੇ, ਜੇਲ੍ਹ ਤੱਕ ਦਾ ਮਾਰਚ ਕੱਢਿਆ ਜਾਵੇਗਾ। ਉਹਦੇ ਵਿੱਚ ਇਹ ਹੈ ਕਿ ਸੰਦੀਪ ਸਿੰਘ ਦਾ ਇੱਕ ਮੈਡੀਕਲ ਕਰਾਇਆ ਜਾਵੇ, ਇੱਕ ਪਰਿਵਾਰ ਦੀ ਮੁਲਾਕਾਤ ਕਰਾਈ ਜਾਵੇ।
ਜੀ, ਇਹ ਮੰਗ ਰੱਖੀ ਹੈ ਤੁਸੀਂ?
ਬਿਲਕੁਲ ਜੀ, ਬਿਲਕੁਲ। ਮਾਰਚ ਕੱਢਣ ਦੀ ਇਹ ਮੰਗ ਹੈ ਕਿ ਸੰਦੀਪ ਸਿੰਘ ਦੀ ਇੱਕ ਮੁਲਾਕਾਤ ਕਰਵਾਈ ਜਾਵੇ, ਇੱਕ ਸੰਦੀਪ ਸਿੰਘ ਦਾ ਮੈਡੀਕਲ ਕਰਾਇਆ ਜਾਵੇ, ਤਾਂ ਜੋ ਪਰਿਵਾਰ ਨੂੰ ਹਾਲਾਤ ਜਾਣੂ ਕਰਵਾਏ ਜਾਣ ਕਿ ਹੁਣ ਪ੍ਰੈਜ਼ੈਂਟ ਸਥਿਤੀ ਕੀ ਹੈ ਸੰਦੀਪ ਸਿੰਘ ਦੀ, ਕਿਉਂਕਿ ਇੰਨੇ ਦਿਨ ਹੋ ਗਏ ਉਹਨਾਂ ਨੇ ਕੋਈ ਮੁਲਾਕਾਤ ਨਹੀਂ ਕਰਵਾਈ, ਨਾ ਇਸ ਮਸਲੇ ਦੇ ਉੱਤੇ ਉਹ ਗੱਲ ਕਰਨਾ ਚਾਹੁੰਦੇ ਆ, ਨਾ ਕੁਝ ਦੱਸਦੇ ਪਏ ਆ। ਬਸ ਉਹਨਾਂ ਨੂੰ ਇਹੀਓ ਆ ਕਿ ਸਾਡੇ ਤਿੰਨ ਬੰਦਿਆਂ ਨੂੰ ਜ਼ਖਮੀ ਕਰਤਾ, ਸਾਡੇ ਤਿੰਨ ਬੰਦਿਆਂ ਨੂੰ
ਤੇ ਫਿਰ ਤੁਹਾਨੂੰ ਕੀ ਲੱਗਦਾ ਕਿ ਅਜੇ ਵੀ ਉਹਨਾਂ ਨੂੰ ਪੁਲਿਸ ਮੁਲਾਜ਼ਮ ਦੀ ਤਰ੍ਹਾਂ ਹੀ ਦੇਖ ਰਹੇ ਨੇ?
ਬਿਲਕੁਲ ਜੀ, ਬਿਲਕੁਲ।
ਵੀਰ ਜੀ, ਦੇ ਦਿਓ ਮਾਈਕ। ਹਾਂ।
ਇੱਕ ਚੀਜ਼ ਤਾਂ ਮੈਂ ਐਡ ਕਰਨੀ ਚਾਹੁੰਦਾ ਵਾਂ।
ਜੀ, ਜੀ।
ਜਿਸ ਤਰ੍ਹਾਂ ਕਹਿ ਰਹੇ ਬ੍ਰਦਰ ਕਿ ਸਾਡੀ ਇੱਕ ਮੰਗ ਹੈਗੀ ਹੈ ਕਿ ਸੰਦੀਪ ਸਿੰਘ ਨੂੰ ਮਿਲਾਇਆ ਜਾਵੇ।
ਦੂਸਰੀ ਇੱਕ ਮੰਗ ਇਹ ਵੀ ਹੈ ਕਿ ਜਿਹੜਾ ਸੰਦੀਪ ਸਿੰਘ ਨੂੰ ਅੰਦਰ ਟੌਰਚਰ ਕੀਤਾ, ਉਹ ਪੁਲਿਸ ਮੁਲਾਜ਼ਮਾਂ ਉੱਤੇ ਪਰਚੇ ਹੋਣੇ ਚਾਹੀਦੇ ਬਾਈ ਨੇਮ, ਜਿਨ੍ਹਾਂ ਨੇ ਸੰਦੀਪ ਸਿੰਘ ਉੱਤੇ ਟੌਰਚਰ ਕੀਤਾ।
ਜੀ।
ਕਿਉਂਕਿ ਇਹ ਦੇਖੋ, ਬੜੀ ਵੱਡੀ ਗੱਲ ਹੈ ਕਿ ਇੱਕਦਮ ਤੁਸੀਂ ਆ ਕੇ, ਮਤਲਬ ਸਾਰੇ ਜਣੇ ਜੇਲ੍ਹ ਪ੍ਰਸ਼ਾਸਨ ਆ ਕੇ ਤੁਸੀਂ ਸੰਦੀਪ ਦੇ ਉੱਤੇ ਅਟੈਕ ਕਰਦੇ ਪਏ, ਕਿਸ ਰੀਜ਼ਨ ਨਾਲ ਕਰਦੇ ਪਏ ਜੀ?
ਜੀ।
ਜਦਕਿ ਬਣਦਾ ਹੀ ਨਹੀਂ ਸੀ ਇਹਨਾਂ ਦਾ।
ਵੀਰ ਜੀ, ਜਦੋਂ ਕਈ ਵਾਰ ਗੱਲਬਾਤ ਕਰਦੇ ਸੀ ਸੰਦੀਪ ਸਿੰਘ, ਤੇ ਤੁਸੀਂ ਜਿਸ ਤਰ੍ਹਾਂ ਕਿਹਾ ਕਿ ਅਸੀਂ ਕਹਿੰਦੇ ਵੀ ਰਹੇ ਹਾਂ ਕਿ ਜਿਸ ਤਰ੍ਹਾਂ ਜੇਲ੍ਹ ਪ੍ਰਸ਼ਾਸਨ ਨੂੰ ਕਿ ਉਹਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜਾਂ ਉਹਦੀ ਬੈਰਿਕ ਚੇਂਜ ਕਰ ਦਿੱਤੀ ਜਾਵੇ। ਦੇਖੋ, ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਕਿ ਉਹਨਾਂ ਤਿੰਨ ਪੁਲਿਸ ਮੁਲਾਜ਼ਮਾਂ ਨੂੰ, ਜਿਹੜੇ ਆਪਾਂ ਹੁਣ ਤਾਂ ਕਹਿ ਸਕਦੇ ਹੋ ਕੈਦੀ ਨੇ, ਉਹ ਮੁਲਜ਼ਮ ਨੇ ਜਿਨ੍ਹਾਂ ਨੂੰ ਉੱਥੇ ਰੱਖਿਆ ਗਿਆ ਹੈ ਨਾ, ਤਾਂ ਉਹ ਵੀ ਉਸੇ ਬੈਰਿਕ 'ਚ ਰੱਖਣਾ ਆਮ ਕੈਦੀਆਂ ਵਾਂਗ, ਉਹਨਾਂ ਦਾ ਤਾਂ ਬਹੁਤ ਸੀਰੀਅਸ ਕਹਿ ਸਕਦੇ ਕੇਸ ਆ ਨਾ।
ਬਿਲਕੁਲ, ਬਿਲਕੁਲ। ਦੇਖੋ, ਇਹ ਚੀਜ਼ ਨਾ ਅਸੀਂ ਜੇਲ੍ਹ ਦੇ ਸੁਪਰਡੈਂਟ ਨੂੰ ਵੀ ਆਪਾਂ ਐਪਲੀਕੇਸ਼ਨ ਦੇ ਚੁੱਕੇ ਸੀ ਕਿ ਸੰਦੀਪ ਸਿੰਘ ਦੀ ਜਾਨ ਨੂੰ ਖਤਰਾ ਹੈ।
ਬਿਲਕੁਲ।
ਪਰ ਮੈਨੂੰ ਨਹੀਂ ਲੱਗਦਾ ਕਿ ਜੇਲ੍ਹ ਦੇ ਸੁਪਰਡੈਂਟ ਨੇ ਧਿਆਨ ਕਿਉਂ ਨਹੀਂ ਦਿੱਤਾ ਇਸ ਚੀਜ਼ ਦੇ ਉੱਤੇ।
ਜੀ।
ਕਿਉਂਕਿ ਜਦੋਂ ਸੰਦੀਪ ਸਿੰਘ ਨਾਲ ਆਪਾਂ ਜਦੋਂ ਵੀ ਮੁਲਾਕਾਤ ਕਰਦੇ ਸੀ ਨਾ, ਤੇ ਸੰਦੀਪ ਸਿੰਘ ਇੱਕ ਜ਼ਿਕਰ ਜ਼ਰੂਰ ਕਰਦਾ ਸੀ ਹਰ ਵਾਰੀ ਕਿ ਯਾਰ, ਮੈਂ ਜਦੋਂ ਵੀ ਇੱਥੋਂ ਨਿਕਲਦਾ ਜਾਂ ਪੀਸੀਓ ਤੋਂ ਫੋਨ ਕੇ ਨਿਕਲਦਾ ਜਾਂ ਮੈਂ ਕਿਤੋਂ ਵੀ ਜਾਂਦਾ ਨਾ, ਇਹ ਪੁਲਿਸ ਵਾਲੇ ਮੇਰੇ ਨਾਲ ਘੂਰੀਆਂ ਵੱਟਦੇ ਨੇ, ਪਰ ਟਿਚਕਬਾਜੀ ਕਰਦੇ ਆ, ਟੌਂਟਬਾਜੀ ਕਰਦੇ ਆ, ਪਰ ਇਹ ਗਲਤ ਹੈ।
ਜੀ। ਓਕੇ। ਹਾਂ।
ਚਲੋ, ਅਸੀਂ ਉਸੇ ਦਿਨ ਜੇਲ੍ਹ ਦੇ ਸੁਪਰਡੈਂਟ ਨਾਲ ਵੀ ਕਿਹਾ ਕਿ ਇਹਨਾਂ ਦਾ ਹੱਲ ਕੱਢੋ ਕੋਈ, ਨਹੀਂ ਸਹੀ ਹੈਗਾ, ਕਿਉਂਕਿ ਕੱਲ ਨੂੰ ਕੋਈ ਵੱਡਾ ਇਸ਼ੂ ਨਾ ਕ੍ਰੀਏਟ ਹੋ ਜਾਵੇ।
ਸਜ਼ਾ ਹੋਣ ਦੇ ਬਾਵਜੂਦ ਵੀ ਕਹਿ ਸਕਦੇ ਕਿ ਇਦਾਂ ਦੇ ਤੇਵਰ ਉਹਨਾਂ ਦੇ?
ਦੇਖੋ, ਗੱਲ ਪਤਾ ਕੀ ਆ, ਹੁਣ ਸਟਾਰਟਿੰਗ ਤੋਂ ਉਹਨਾਂ ਨੇ ਕੀਤਾ ਕੀ ਹੈ, ਆਪਾਂ ਇਹ ਚੀਜ਼ ਜ਼ਰੂਰ ਵੇਖੀਏ।
ਬਿਲਕੁਲ।
ਆਪਣੀ ਨੌਜਵਾਨ ਮਾਝੇ ਦੀ ਪੀੜ੍ਹੀ ਇੱਕ ਖਤਮ ਕਰ ਛੱਡੀ ਜੀ ਇਹਨਾਂ ਨੇ।
ਬਿਲਕੁਲ।
ਬਹੁਤ ਦਰਿੰਦਾ ਆਫੀਸਰ ਸੀ ਇਹ ਵਾਲਾ ਜਿਹਨੇ ਇਹ ਸਭ ਸੂਬਾ ਸਰਹੰਦ ਕਹਿੰਦਾ ਸੀ।
ਜੀ। ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਜੀ।
ਹੁਣ ਦੇਖੋ, ਅੱਜ ਵੀ ਇਹਨਾਂ ਦੀ ਧੌਣ ਦੇ ਉੱਤੇ ਉਹੀ ਕਿੱਲਾ ਹੈ ਕਿ ਮੈਂ ਇਹਨੂੰ ਸੰਦੀਪ ਸਿੰਘ ਨੂੰ ਕੀ ਜਾਣਨਾ, ਮੈਂ ਪਹਿਲਾਂ ਹੀ ਇੰਨੇ ਮਾਰ ਮੁਕਾਏ ਆ, ਤੇ ਮੈਂ ਤੇ ਇਹ ਨਹੀਂ ਛੱਡਣਾ।
ਜੀ। ਹਾਂ, ਬਿਲਕੁਲ। ਜੀ।
ਗੱਲ ਇਹ ਸੀ, ਪਰ ਇਹ ਨਹੀਂ ਪਤਾ ਕਿ ਗੁਰੂ ਦਾ ਸਿੰਘ ਦੀ ਭਾਰਾ ਪੈ ਇਹਨਾਂ ਦੇ ਉੱਤੇ। ਤੇ ਬੜੀ ਗੁਰੂ ਸਾਹਿਬ ਦੀ ਕਿਰਪਾ ਹੈ ਜੀ, ਅਸੀਂ ਤੇ ਇਹੋ ਕਹਿੰਦੇ ਹਾਂ, ਜਿਹੜਾ ਕਿ ਸੰਦੀਪ ਸਿੰਘ ਦੇ ਉੱਤੇ ਇਹਨਾਂ ਨੇ ਅਟੈਕ ਕੀਤਾ, ਸੰਦੀਪ ਸਿੰਘ ਨੇ ਆਪਣਾ ਸੈਲਫ ਡਿਫੈਂਸ ਦੇ ਵਿੱਚ ਆਪਣਾ ਬਚਾਅ ਕੀਤਾ।
ਹਾਂ, ਉਹਨੇ ਆਪਣਾ ਬਚਾਅ ਕੀਤਾ। ਜੀ।
ਹੁਣ ਮੀਡੀਆ ਵਿੱਚ ਵੇਖੋ, ਇੱਕ ਪੱਖ ਦੱਸਦੇ ਪਏ ਆ, ਇਹ ਦੂਸਰਾ ਪੱਖ ਕਿਉਂ ਨਹੀਂ ਚਲਾਉਂਦੇ ਪਏ?
ਹਾਂ। ਬਿਲਕੁਲ।
ਜੇ ਤੁਸੀਂ ਉਹ ਤਿੰਨਾਂ ਦਾ ਮੈਡੀਕਲ ਕਰਾਉਂਦੇ ਪਏ ਜੇ, ਤੇ ਸੰਦੀਪ ਸਿੰਘ ਦਾ ਮੈਡੀਕਲ ਤੁਸੀਂ ਕਿਉਂ ਨਹੀਂ ਕਰਾ ਰਹੇ?
ਬਿਲਕੁਲ।
ਅੱਜ ਤੱਕ ਸੰਦੀਪ ਸਿੰਘ ਦੀ ਕੋਈ ਰਿਪੋਰਟ ਨਹੀਂ ਦਿੱਤੀ ਇਹਨਾਂ ਨੇ ਅੰਦਰੋਂ। ਇਹ ਤਾਂ ਚਲੋ ਅਸੀਂ ਆਪਣੇ 3-4 ਦਿਨ ਲੱਗ ਗਏ ਸਾਨੂੰ ਇਸ ਚੀਜ਼ ਦਾ ਪਤਾ ਕਰਾਉਂਦੇ ਕਰਾਉਂਦੇ ਅੰਦਰੋਂ।
ਜੀ।
ਕੱਲ ਸਾਨੂੰ ਪੂਰੀ ਡਿਟੇਲ ਪਤਾ ਲੱਗ ਚੁੱਕੀ ਸੰਦੀਪ ਸਿੰਘ ਬਾਰੇ ਕਿ ਸੰਦੀਪ ਸਿੰਘ ਦਾ ਇਹਨਾਂ ਨੇ ਨਾਲ ਕਿੰਨੀ ਟੌਰਚਰ ਕੀਤਾ।
ਹੁਣ ਕਿਵੇਂ ਦੀ ਕੰਡੀਸ਼ਨ ਹੈ ਸੰਦੀਪ ਸਿੰਘ ਦੀ ਫਿਰ?
ਸੰਦੀਪ ਸਿੰਘ ਦੇਖੋ ਜੀ, ਕਾਫੀ ਮਤਲਬ ਦਿੱਕਤ ਪਰੇਸ਼ਾਨੀ ਵਿੱਚ ਹੈਗਾ, ਸਿਰ ਦੇ ਵਿੱਚ ਵੀ ਕਾਫੀ ਦਰਦ ਰਹਿ ਰਹੀ ਹੈ ਤੇ ਲੱਤਾਂ ਦੇ ਵੀ ਕਾਫੀ ਦਾ ਟੌਰਚਰ ਕੀਤਾ ਇਹਨਾਂ ਨੇ।
ਜੀ।
ਹੁਣ ਤੁਹਾਨੂੰ ਪਤਾ ਹੀ ਹੈ ਥਰਡ ਡਿਗਰੀ ਦੇ ਵਿੱਚ ਕਿੰਨਾ ਟੌਰਚਰ ਕਰਦੇ ਆ ਜੀ।
ਬਿਲਕੁਲ।
ਪਰ ਮੈਨੂੰ ਨਹੀਂ ਸਮਝ ਲੱਗਦੀ ਜੇਲ੍ਹ ਪ੍ਰਸ਼ਾਸਨ ਨੇ ਇਹ ਰੂਲ ਕਿਉਂ ਕੀਤਾ ਜੀ। ਜੇ ਆਪਸ ਵਿੱਚ ਕਹਿੰਦੇ ਲੜਾਈ ਝਗੜਾ ਹੋ ਗਿਆ, ਉਹ ਤੁਸੀਂ ਕੋਰਟ ਦਾ ਦਰਵਾਜ਼ਾ ਖੜਕਾਓ, ਤੁਹਾਡਾ ਅੰਦਰ ਮਾਰਨ ਦਾ ਕੀ ਅਥਾਰਟੀ, ਤੁਸੀਂ ਅੰਦਰ ਮਾਰੋ ਉਹਨੂੰ।
ਔਰ ਤੁਹਾਡੀ ਨਿਗਰਾਨੀ ਰੱਖਣ ਦਾ ਕੀ ਫਾਇਦਾ ਜੀ ਇਦਾਂ?
ਬਿਲਕੁਲ ਜੀ, ਬਿਲਕੁਲ।
ਮਤਲਬ ਕਿ ਝੜਪ ਹੋ ਜੇ ਉਹਨਾਂ ਦੀ।
ਹੁਣ ਦੇਖੋ, ਪਰਿਵਾਰ ਤੇ ਇਹਨਾਂ ਦੇ ਸਹਾਰੇ ਛੱਡ ਗਿਆ ਜੀ ਆਪਣਾ ਜੀ, ਠੀਕ ਹੈ ਜੀ। ਇੱਥੇ ਦੇਖੋ ਜੀ, 10 ਦਿਨਾਂ, 15 ਦਿਨਾਂ ਬਾਅਦ ਪਰਿਵਾਰ ਆ ਕੇ ਮੁਲਾਕਾਤ ਕਰ ਜਾਂਦਾ, ਪਰ ਸਾਨੂੰ ਹੁਣ ਇੱਕ ਇੱਕ ਮਿੰਟ ਦੀ ਰਿਪੋਰਟ ਤੇ ਤੁਸੀਂ ਦਿੰਦੇ ਨਹੀਂ ਪਏ।
ਅੱਜ 4 ਦਿਨ ਹੋ ਗਏ ਆ, ਅਸੀਂ ਦੋਵੇਂ ਬ੍ਰਦਰ ਇੱਥੇ ਬੈਠੇ ਹੋਏ ਪਟਿਆਲੇ। ਅਸੀਂ ਘਰ ਜਾ ਕੇ ਨਹੀਂ ਵੇਖਿਆ। ਸਾਡੇ ਛੋਟੇ ਛੋਟੇ ਬੱਚੇ ਆ, ਪਰਿਵਾਰ ਵਾਲੇ।
4 ਦਿਨਾਂ ਤੋਂ ਤੁਸੀਂ ਇੱਥੇ ਰਹਿ ਰਹੇ
ਮੈਂ 4 ਦਿਨ ਤੋਂ ਇੱਥੇ ਹਾਂ ਜੀ। ਕੱਲ ਵੀ ਸਾਡੇ ਮਤਲਬ ਸਾਨੂੰ ਜੇਲ੍ਹ ਦੇ ਲੈ ਕੇ ਨਾ, ਜੇਲ੍ਹ ਦੇ ਸੁਪਰਡੈਂਟ ਨੇ ਸਾਨੂੰ ਕਹੇ ਸੈਚਰਡੇ ਦਾ ਮੁਲਾਕਾਤ ਕਰਾਵਾਂਗੇ। ਕੱਲ ਵੀ ਅਸੀਂ ਉੱਥੇ, ਮੈਂ ਕਿਹਾ, ਸਵੇਰ ਤੋਂ 9 ਵਜੇ ਤੋਂ ਲੈ ਕੇ ਗਏ ਹਾਂ, ਪਰ ਸਾਡੀ ਮੁਲਾਕਾਤ ਕੱਲ ਵੀ ਇਹਨਾਂ ਨੇ ਕਰਾਈ।
ਮਤਲਬ ਤੁਸੀਂ ਸਾਰਾ ਦਿਨ ਕੱਲ ਜੇਲ੍ਹ ਦੇ ਵਿੱਚ ਰਹੇ ਪਰ ਮੁਲਾਕਾਤ ਨਹੀਂ ਪਾਈ।
ਹੁਣ ਉਸੇ ਚੀਜ਼ ਦੀ ਸਾਨੂੰ ਹੋਰ ਡਾਊਟ ਸਾਡਾ ਕਲੀਅਰ ਹੋ ਚੁੱਕਾ ਹੈ ਕਿ ਵਾਕਿਆ ਹੀ ਜੇਲ੍ਹ ਪ੍ਰਸ਼ਾਸਨ ਨੇ ਸੰਦੀਪ ਸਿੰਘ ਦੇ ਉੱਤੇ ਅੰਨ੍ਹਾ ਤਸ਼ੱਦਦ ਕੀਤਾ ਹੈ।
ਜਿਸ ਕਰਕੇ ਮਿਲਣ ਵੀ ਨਹੀਂ ਦਿੱਤਾ ਜਾ
ਬਿਲਕੁਲ ਜੀ, ਬਿਲਕੁਲ, ਇਹ ਕਲੀਅਰ ਹੋ ਚੁੱਕਾ ਜੀ। ਪਹਿਲਾਂ ਪਹਿਲਾਂ ਡਾਊਟ ਸੀ ਸਾਨੂੰ, ਕਿਉਂਕਿ ਖਬਰਾਂ ਆਉਂਦੀਆਂ ਪਈਆਂ ਸੀ, ਪਤਾ ਲੱਗਦਾ ਪਿਆ ਸੀ, ਪਰ ਜਦੋਂ ਸਾਨੂੰ ਮਿਲਣ ਨਹੀਂ ਦਿੰਦਾ ਪਏ, ਇਹਦਾ ਮਤਲਬ ਤੇ ਇਹੋ ਹੀ ਹੈ। ਹੁਣ ਜਿਹੜਾ ਦੇਖੋ ਜੀ, ਇੱਕ ਤਾਂ ਹੁੰਦਾ ਜੀ ਪਰਿਵਾਰ ਐਵੇਂ ਕਿਸੇ ਉੱਤੇ ਐਲੀਗੇਸ਼ਨ ਲਾਉਂਦਾ। ਦੇਖੋ ਜੀ, ਅੱਜ ਸੰਦੀਪ ਸਿੰਘ ਨੂੰ 2.75 ਸਾਲ ਹੋ ਗਏ ਜੇਲ੍ਹ ਦੇ ਅੰਦਰ ਬੈਠੇ ਨੂੰ। ਅੱਜ ਤੱਕ ਪਰਿਵਾਰ ਨੇ ਇੱਕ ਵੀ ਐਲੀਗੇਸ਼ਨ ਕਿਸੇ ਪੁਲਿਸ ਮੁਲਾਜ਼ਮ ਉੱਤੇ ਨਹੀਂ ਲਗਾਇਆ।
ਨਹੀਂ ਲਗਾਇਆ, ਬਿਲਕੁਲ।
ਹੁਣ ਸਾਨੂੰ ਸ਼ੌਂਕ ਥੋੜੀ ਪਿਆ ਵਾ।
ਜੀ, ਤੁਹਾਡੀ ਦੁਸ਼ਮਣੀ ਥੋੜੀ ਆ ਕੋਈ।
ਹਾਂ, ਸਾਡੀ ਪੁਲਿਸ ਪ੍ਰਸ਼ਾਸਨ ਨਾਲ ਕੋਈ ਦੁਸ਼ਮਣੀ ਨਹੀਂ ਹੈ। ਜਿਹੜੇ ਅੰਦਰ ਦੇ ਪੁਲਿਸ ਜੇਲ੍ਹ ਪ੍ਰਸ਼ਾਸਨ ਦੇ ਮੁਲਾਜ਼ਮ ਹੈ, ਵੇਖੋ ਉਹਨਾਂ ਨੇ ਸੰਦੀਪ ਸਿੰਘ ਨਾਲ ਧੱਕਾ ਕੀਤਾ।
ਬਿਲਕੁਲ, ਜਿਹੜੇ ਮੁਲਜ਼ਮ ਨੇ।
ਹਾਂਜੀ, ਜਿਹੜੇ ਮੁਲਜ਼ਮ ਹੈ। ਪਹਿਲੀ ਗੱਲ, ਉਹਨਾਂ ਨੂੰ ਕੀ ਲੋੜ ਪਈ ਸੀ? ਜੇ ਕੋਈ ਅੰਦਰ ਹੋ ਹੀ ਗਈ ਵਾਰਦਾਤ।
ਮਤਲਬ ਪਛਤਾਵਾ ਨਹੀਂ ਉਹਨਾਂ ਨੂੰ ਕਿ ਅਸੀਂ ਇਸ ਨੌਜਵਾਨੀ ਦਾ ਘਾਣ ਕੀਤਾ, ਸਾਨੂੰ 32 ਸਾਲ ਬਾਅਦ ਚਾਹੇ ਸਜ਼ਾ ਹੋਈ ਆ ਬੇਸ਼ੱਕ, ਕਿਉਂਕਿ ਉਹ ਪਰਿਵਾਰ ਦਾ ਵੀ ਸਬਰ ਰਿਹਾ ਜਿਨ੍ਹਾਂ ਨੇ ਕੇਸ ਭੁਗਤ ਮਤਲਬ ਕਿ ਲੜਿਆ ਔਰ 32 ਸਾਲ ਬਾਅਦ ਉਹਨਾਂ ਨੂੰ ਸਜ਼ਾ ਦਵਾਈ, ਪਰ ਇਹਨਾਂ ਨੂੰ ਪਛਤਾਵਾ ਤੱਕ ਨਹੀਂ ਕਿ ਅਸੀਂ ਨੌਜਵਾਨੀ ਦਾ ਘਾਣ ਕੀਤਾ, ਅੱਜ ਸਾਨੂੰ ਸਜ਼ਾ ਹੋਈ ਆ।
ਦੇਖੋ, ਇਹਦੇ ਵਿੱਚ ਨਾ ਇੱਕ ਚੀਜ਼ ਬੜੀ ਵੇਖਣ ਵਾਲੀ ਹੈ। ਸਾਡਾ ਜਿਹੜੇ 32 32 ਸਾਲਾਂ ਤੋਂ ਸਿੱਖ ਨੌਜਵਾਨ ਅੰਦਰ ਬੰਦ ਹੈ, ਉਹਨਾਂ ਦਾ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਇਹ ਆਪਣੀ ਸਾਰੀ ਜਵਾਨੀ ਮਾਣ ਕੇ ਬਾਹਰ ਪੂਰੀ ਐਸ਼ਪ੍ਰਸਤੀ ਕਰਕੇ ਬੁੱਢੇ ਵੇਲੇ ਇਹਨਾਂ ਨੂੰ ਜੇਲ੍ਹ ਦੇ ਅੰਦਰ ਜਾ ਕੇ ਕਹਿ ਦਿੰਦੇ ਤੁਹਾਨੂੰ ਸਜ਼ਾ ਹੋ ਗਈ। ਇਹ ਦੋਹਰਾ ਕਾਨੂੰਨ ਨਹੀਂ ਕਹਾਂਦੇ ਵੇ ਸਾਨੂੰ ਇਹ। ਇਹ ਬਣਦਾ ਹੀ ਨਹੀਂ ਵੈਸੇ ਵੇਖਿਆ ਜਾਏ ਤੇ।
ਜੀ ਬਿਲਕੁਲ।
ਤੁਸੀਂ ਕਿਸੇ ਵੀ ਮਤਲਬ ਕਿ ਤੁਸੀਂ ਪੁਲਿਸ ਮੁਲਾਜ਼ਮ ਨੂੰ ਦੇਖ ਲਿਓ, ਇਹ ਬੁੱਢੇ ਵਾਰੀ ਹੀ ਜਾ ਕੇ ਆਪਣੀ ਸਜ਼ਾ ਭੁਗਤਦੇ ਪਏ। ਕਿਉਂ? ਤੇ ਜੇ ਸਾਡਾ ਕੋਈ ਸਿੱਖ ਨੌਜਵਾਨ ਇਹ ਚੀਜ਼ ਕਰ ਦੇਵੇ, 10 ਮਿੰਟਾਂ 'ਚ ਪਰਚਾ, ਨਾਲ ਹੀ ਅਰੈਸਟ, ਨਾਲ ਹੀ ਜੇਲ੍ਹ।
ਨਾਲ ਹੀ
ਇਹਨਾਂ ਵਾਲੀ ਸਪੀਡ ਦੇਖੋ ਕਿੰਨੀ ਸਲੋ ਹੁੰਦੀ ਹੈ, ਪਰ ਸਾਡੇ ਵਾਲੀ ਸਪੀਡ ਹੈ ਬਿਲਕੁਲ ਜ਼ੀਰੋ ਹੀ ਕਰ ਦਿੰਦੇ ਨੇ। ਤਾਂ ਸਾਨੂੰ ਨਹੀਂ ਸਮਝ ਲੱਗਦੀ ਵੀ ਕਿਉਂ ਸਿੱਖਾਂ ਨਾਲ ਇੰਨਾ ਧੱਕਾ ਕਰਦੇ।
ਜੇ ਇਨਸਾਫ ਨਾ ਮਿਲਿਆ ਤਾਂ ਕੋਰਟ ਦਾ ਦਰਵਾਜ਼ਾ ਵੀ ਖਟਕਾਓਗੇ?
ਬਿਲਕੁਲ ਜੀ ਬਿਲਕੁਲ, ਅਸੀਂ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ ਤੇ ਪਰਸੋਂ ਸਾਡਾ ਬਹੁਤ ਵੱਡਾ ਇੱਥੇ ਇਕੱਠ ਹੈ। ਜੇ ਤੇ ਪ੍ਰਸ਼ਾਸਨ ਸਾਨੂੰ ਮਿਲਣ ਦੇਗਾ, ਜੇਲ੍ਹ ਪ੍ਰਸ਼ਾਸਨ ਤੇ ਵੈਲ ਐਂਡ ਗੁੱਡ, ਅਸੀਂ ਆਪ ਕਹਿੰਦੇ ਪਏ ਹਾਂ। ਤੇ ਨਹੀਂ ਮਿਲਣ ਦੇਗਾ, ਇਸ ਤੋਂ ਵੱਡਾ ਇਕੱਠ ਅਸੀਂ ਅੱਗੇ ਅੱਗੇ ਉਲੀਕਾਂਗੇ ਆਪਾਂ। ਦੇਖੋ, ਪਰਿਵਾਰ ਕਿਸੇ ਵੀ ਹੱਦ
ਪਰਚਾ ਵੀ ਕੀਤਾ ਗਿਆ ਫਿਰ ਸੰਦੀਪ ਸਿੰਘ ਤੇ?
ਦੇਖੋ, ਹੁਣ ਤੇ ਪਰਿਵਾਰ ਇੱਕੋ ਹੀ ਬੇਨਤੀ ਕਰਦਾ ਪਿਆ ਬਾਰ-ਬਾਰ ਹੀ ਕਿ ਤੁਸੀਂ ਮਤਲਬ ਸੰਦੀਪ ਸਿੰਘ ਨਾਲ ਜ਼ਰੂਰ ਮਿਲਾਓ, ਸਾਨੂੰ ਪਤਾ ਲੱਗ ਸਕੇ ਅੰਦਰ ਦੇ ਸੰਦੀਪ ਸਿੰਘ ਦੇ ਕੀ ਹਾਲਾਤ ਹੈ। ਤੁਸੀਂ ਇੱਕ ਤਰਫਾ ਮਤਲਬ ਕਾਫੀ ਜ਼ਿਆਦਾ ਦਿਖਾ ਦਿੱਤਾ ਮੀਡੀਆ ਦੇ ਵਿੱਚ ਕਿ ਇਹਨਾਂ ਨੇ ਤਿੰਨ ਬੰਦੇ ਫੱਟੜ ਹੋ ਗਏ ਆ, ਪਰ ਸੰਦੀਪ ਸਿੰਘ ਦਾ ਕੀ ਦਿਖਾਇਆ ਤੁਸੀਂ ਹਜੇ ਤੱਕ? ਇੱਕ ਵੀ ਜੇਲ੍ਹ ਦਾ ਪ੍ਰਸ਼ਾਸਨ ਕਹਿ ਦੇ।
ਉਹਦੀ ਕੋਈ ਫੋਟੋ ਵੀ ਨਹੀਂ ਹਜੇ ਜਿਹੜੀ ਨਸ਼ਰ ਕੀਤੀ।
ਨਾ ਜੀ ਨਾ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ। ਸਾਡੇ ਨਾਲ ਸੰਦੀਪ ਸਿੰਘ ਜੀ ਦੇ ਦੋਨੋਂ ਬ੍ਰਦਰ ਮੌਜੂਦ ਸਨ, ਜਿਨ੍ਹਾਂ ਨੇ 4 ਦਿਨਾਂ ਤੋਂ ਲਗਾਤਾਰ ਪਟਿਆਲਾ ਜੇਲ੍ਹ ਦੇ ਗੇੜੇ ਕੱਢ ਰਹੇ ਨੇ, ਪਟਿਆਲਾ ਵਿੱਚ ਰਹਿ ਕੇ ਉਹਨਾਂ ਦੀ ਖੈਰ ਸੁੱਖ ਪੁੱਛ ਰਹੇ ਨੇ ਕਿ ਕੁਛ ਤਾਂ ਪਤਾ ਲੱਗੇ ਸੰਦੀਪ ਸਿੰਘ ਬਾਰੇ, ਤਾਂ ਜੋ ਅਸੀਂ ਉਹਨਾਂ ਦੀ ਕਹਿ ਸਕਦੇ ਗੱਲਬਾਤ ਕਰਕੇ ਜਾਣਕਾਰੀ ਲੈ ਸਕੀਏ। ਤਾਂ ਹੁਣ 16 ਤਰੀਕ ਨੂੰ ਜੋ ਇਕੱਠ ਰੱਖਿਆ ਗਿਆ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਤੋਂ, ਪੰਥਕ ਇਕੱਠ ਰੱਖ ਕੇ ਇੱਥੋਂ ਫਿਰ ਇੱਕ ਮਾਰਚ ਦੇ ਰੂਪ ਦੇ ਵਿੱਚ ਜੇਲ੍ਹ ਦੇ ਵਿੱਚ ਜਾਇਆ ਜਾਏਗਾ। ਤਾਂ ਅੱਗੇ ਆਉਣ ਵਾਲਾ ਸਮਾਂ ਦੱਸੇਗਾ ਕਿ ਸੰਦੀਪ ਸਿੰਘ ਜੀ ਨਾਲ ਮੁਲਾਕਾਤ ਕੀਤੀ ਜਾ ਸਕਦੀ ਹੈ ਪਰਿਵਾਰ ਦੀ ਜਾਂ ਨਹੀਂ, ਜਾਂ ਅੱਗੇ ਉਹਦੇ ਹਾਲਾਤ ਕੀ ਨੇ, ਇਸ ਬਾਰੇ ਜਾਣਕਾਰੀ ਦਿੱਤੀ ਜਾਏਗੀ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।